ਕਪੂਰਥਲੇ ਦੇ ਪਿੰਡ ਖਜੂਰਲਾ ਵਿਖੇ ਅਸੀਂ ਅੱਜ ਜਿਹੜੇ ਪਿੰਡ ਵਾਸੀਆਂ ਨਾਲ ਇੱਕ ਗੁਰੂ ਨਾਨਕ ਪਵਿੱਤਰ ਜੰਗਲ ਜਿਹੜਾ ਸ਼ੁਰੂ ਕੀਤਾ। ਮੇਰੇ ਪਿੱਛੇ ਸਾਈਟ ਦੇ ਉੱਤੇ 550 ਰੁੱਖ ਲਗਾਉਣ ਦਾ ਜਿਹੜਾ ਇਹ ਕੰਮ ਤਿਆਰ ਹੋ ਚੁੱਕਾ। ਇੱਥੇ ਕੰਮ ਕਰਨ ਦਾ ਅਸਲੀ ਮਜ਼ਾ ਤਾਂ ਆ ਰਿਹਾ ਕਿਉਂਕਿ ਸਾਰੇ ਪਿੰਡ ਦੇ ਨੌਜਵਾਨ ਵਲੰਟੀਅਰ ਕਰਕੇ ਕੰਮ ਕਰ ਰਹੇ, ਇਕੱਲੇ ਮਜ਼ਦੂਰਾਂ ਨਾਲ ਕੰਮ ਨਹੀਂ ਲਿਆ ਜਾ ਰਿਹਾ। ਸੋ ਇਹੋ ਜਿਹਾ ਮਾਹੌਲ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਚਾਅ ਹੈ, ਪੈਸ਼ਨ ਨਾਲ ਗੁਰੂ ਨਾਨਕ ਦੇਵ ਦਾ ਗੁਰਪੁਰਬ ਮਨਾਉਣਾ ਤੇ ਉਹਦੇ ਲਈ ਸੇਵਾ ਲਈ ਬੂਟੇ ਲਾਉਣੇ ਕਿ ਆਕਸੀਜਨ ਦਾ ਲੰਗਰ ਲਾਉਣਾ, ਇਹ ਇਹਨਾਂ ਦੇ ਵਿੱਚ ਪੈਸ਼ਨ ਦੇਖਣ ਨੂੰ ਮਿਲਿਆ। ਤੇ ਜਿਸ ਢੰਗ ਨਾਲ ਇਹਨਾਂ ਨੇ ਜੰਗਲ ਦੇ ਫੋਰੈਸਟ ਨੂੰ ਆਪਣਾ ਫੋਰੈਸਟ ਦੀ ਜਿਹੜੀ ਸਾਈਟ ਉਹਨੂੰ ਤਿਆਰ ਕੀਤਾ, ਇੱਕ ਵੱਡਾ ਸਾਰਾ ਬੋਰਡ ਲਗਾਇਆ, ਸਾਰੀਆਂ ਪ੍ਰਜਾਤੀਆਂ ਦੇ ਨਾਮ ਲਿਖੇ ਆ, because they want to inspire others.
ਬੂਟੇ ਆਪਾਂ 40 ਵੈਰਾਈਟੀ ਦੇ ਬੂਟੇ ਲਾਏ ਆ। ਕਿਹਾ ਜਾਂਦਾ ਜੀ ਪੰਛੀ ਇਦਾਂ ਦੀ ਜਗ੍ਹਾ ਪਸੰਦ ਕਰਦੇ ਆ ਤੇ ਆਪਾਂ ਆਕਸੀਜਨ ਵਾਸਤੇ ਵਧੀਆ, ਗਾਹਾਂ ਤੇ ਕੋਈ ਤੰਗੀ ਨਾ ਆਵੇ, ਇਸ ਕਰਕੇ ਲਾ ਰਹੇ ਆ।
ਬਹੁਤ ਹੈਲਪਫੁਲ ਹੁੰਦੇ ਟਰੀਜ਼, ਆਕਸੀਜਨ ਵੀ ਦਿੰਦੇ ਆ, ਫੂਡ ਵੀ ਦਿੰਦੇ ਆ। ਅਰਥ ਲਈ ਬਹੁਤ ਹੈਲਪਫੁਲ ਹੈ, ਸਾਡੇ ਲਈ ਬਹੁਤ ਹੈਲਪਫੁਲ ਹੈ।
ਜੋ ਜਿਹੜੇ ਸੰਸਾਰ ਦੇ ਜੀਵ ਜੰਤੂ ਤੇ ਮਨੁੱਖਤਾ ਦੇ ਲਈ ਜੋ ਲਾਹੇਵੰਦ ਹੋਵੇ। ਇਹ ਸਾਰੇ ਆਲੇ ਦੁਆਲੇ ਦੇ ਵਾਸੀਆਂ ਨੂੰ ਵੀ ਕੀਤਾ ਜਾਂਦਾ ਵੀ ਤੁਸੀਂ ਵੀ ਆਪਣੇ ਨਗਰਾਂ ਦੇ ਵਿੱਚ ਹੱਲਾ ਮਾਰੋ ਜਾਂ ਤੇ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਸ਼ੁੱਧ ਵਾਤਾਵਰਨ ਮਿਲ ਸਕੇ, ਕਿ ਜੋ ਆਪਾਂ ਉਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੀ ਕਹਿੰਦੇ ਧਰਤੀ ਤੇ ਪਾਣੀ ਇਹ ਆਪਾਂ ਬਚਾ ਲਈਏ।
ਮੈਂ ਪੜ੍ਹਿਆ ਸੀ ਵੀ ਜਿੱਥੇ ਇੱਕ ਦਰਖਤਾਂ ਦਾ ਹੱਬ ਹੁੰਦਾ ਆ ਤੇ ਉੱਥੇ ਉਹਦੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ 2.5 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਉਸ ਆਲੇ ਦੁਆਲੇ ਦੀ ਹਵਾ, ਏਅਰ ਕੁਆਲਿਟੀ ਇੰਡੈਕਸ ਜਿਹਨੂੰ ਆਪਾਂ ਕਹਿੰਦੇ ਆ, ਉਹ ਬਹੁਤ ਹੀ ਸਾਫ਼ ਜਾਂ ਕਹਿ ਲਓ ਇੰਪਰੂਵਮੈਂਟ ਹੋ ਜਾਂਦਾ ਅੱਗੇ ਨਾਲੋਂ। ਇੱਥੇ ਜਲੰਧਰ ਨੇੜੇ ਹੀ ਆ ਤੇ ਮੇਨ ਰੋਡ ਵੀ ਨੇੜੇ ਹੀ ਆ। ਆਉਣ ਵਾਲੇ ਪੋਲਿਊਸ਼ਨ ਨੂੰ ਜੋ ਕਵਰ ਅਪ ਕਰਨ ਦੇ ਲਈ ਇਹ ਗੁਰੂ ਨਾਨਕ ਪਵਿੱਤਰ ਜੰਗਲ ਬਹੁਤ ਹੀ ਵਧੀਆ ਇਨੀਸ਼ੀਏਟਿਵ ਪਿੰਡ ਵਾਲੇ ਵੱਲੋਂ। ਮੈਨੂੰ ਲੱਗਦਾ ਜਿੰਨੇ ਇੱਥੇ ਵਲੰਟੀਅਰ ਆਏ ਨੇ, ਉਹਨਾਂ ਦੇ ਹਰੇਕ ਦੇ ਹਿੱਸੇ ਦੇ ਵਿੱਚ ਵਿੱਚ 10-10 ਦਰਖਤ ਤਾਂ ਆ ਹੀ ਚੁੱਕੇ ਨੇ ਤੇ ਉਹਨਾਂ ਨੇ ਆਪਣੇ ਲਈ ਤਾਂ ਦਰਖਤ ਲਗਾ ਲਏ ਨੇ। ਹੁਣ ਤੁਹਾਡੀ ਵਾਰੀ ਆ ਸਾਰਿਆਂ ਦੀ, ਤੁਸੀਂ ਵੀ ਆਪਣੇ ਲਈ ਰੁੱਖ ਕਿਸੇ ਗੁਰੂ ਨਾਨਕ ਪਵਿੱਤਰ ਜੰਗਲ ਦੇ ਰੂਪ ਜਾਂ ਕਿਸੇ ਹੋਰ ਤਰੀਕੇ ਨਾਲ ਲਗਵਾਓ।
ਜੋ ਵੀ ਆਪਣੇ NRI ਹੈਗਾ, ਕੋਈ ਵੀ ਪਿੰਡ 'ਚ ਗ੍ਰਾਮ ਪੰਚਾਇਤ ਆ, ਕੁਝ ਵੀ ਆ, ਹਰੇਕ ਪਿੰਡ ਨੂੰ ਆਪਣੇ ਪਿੰਡ ਵਿੱਚ ਲਵਾਉਣਾ ਚਾਹੀਦਾ ਹੈ। ਕੋਈ ਇਸ ਦਾ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਹੈਗੀ, ਸਿਰਫ ਟਾਈਮ ਹੈ 3 ਦਿਨ ਦਾ ਕੱਢਣਾ ਪੈਂਦਾ, ਕੋਈ ਮਿਹਨਤ ਨਹੀਂ ਹੈ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਮੈਂ ਚਾਹੁੰਦਾ ਕਿ ਇੱਦਾਂ ਜਿੱਦਾਂ ਹੁਣ ਪਿੰਡ ਵਾਲਿਆਂ ਨੇ ਆਪਣਾ ਇਨੀਸ਼ੀਏਟਿਵ ਲਿਆ ਇੱਕ ਜੰਗਲ ਲਾਉਣ ਦਾ, ਤੇ ਸਾਰੇ Punjab ਦੇ ਪਿੰਡਾਂ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਇਨੀਸ਼ੀਏਟਿਵ ਲੈਣ ਇਸ ਚੀਜ਼ ਦਾ।
ਅੱਜ ਇਹ 550 ਰੁੱਖਾਂ ਦਾ ਜੋ ਜੰਗਲ ਲਾਇਆ ਤੇ ਅਸੀਂ ਸਭ ਤੋਂ ਪਹਿਲਾਂ ਤਾਂ EcoSikh ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਸੁਪਰਵਿਜ਼ਨ ਵਿੱਚ ਇਹ ਚੀਜ਼ ਦਾ ਕੀਤਾ, ਤੇ ਦੂਸਰੇ ਨੰਬਰ ਤੇ ਸਾਡੇ ਸਾਰੇ ਛੋਟੇ ਛੋਟੇ ਨੌਜਵਾਨ ਬੱਚੇ ਜੋ ਵੀ ਆ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਅਸੀਂ ਇਹਨਾਂ ਨੂੰ ਵੀ ਬਹੁਤ thank you ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਟਾਈਮ ਵਿੱਚ ਵੀ ਇਦਾਂ ਦੀਆਂ ਚੀਜ਼ਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ।